Sidhu ਦੇ ਜਾਣ ਬਾਅਦ ਮੂਸੇਵਾਲਾ ਪਰਿਵਾਰ ਇੱਕ ਵੱਡੇ ਪਹਾੜ ਜਿੱਡੇ ਦੁੱਖ ਚੋਂ ਹੋ ਕੇ ਗੁਜ਼ਰਿਆ ਸੀ ਤੇ ਉਹਨਾਂ ਦਿਨਾਂ ਦੇ ਵਿੱਚ ਗਿਣਵੇਂ ਚੁਣਵੇਂ ਆਰਟਿਸਟ ਤੇ ਜ਼ਿਆਦਾਤਰ ਚਾਹੁਣ ਵਾਲੇ ਹੀ ਸਿੱਧੂ ਪਰਿਵਾਰ ਦੇ ਨਾਲ ਖੜੇ ਸੀ। ਪਰ ਹੁਣ ਲੱਖਾਂ ਕਰੋੜਾਂ ਚਾਹੁਣ ਵਾਲਿਆਂ ਦੀਆਂ ਅਰਦਾਸਾਂ ਦੇ ਸਦਕੇ ਇੱਕ ਵਾਰ ਫਿਰ ਸਿੱਧੂ ਦੀ ਹਵੇਲੀ ਖੁਸ਼ੀਆਂ ਪਰਤੀਆਂ ਨੇ ਤੇ ਮੁੜ ਤੋਂ ਸਿੱਧੂ ਦੇ ਮਾਪਿਆਂ ਨੂੰ ਜਿਉਣ ਦੀ ਵਜ੍ਹਾ ਅਤੇ ਬੁਢਾਪੇ ਦਾ ਸਹਾਰਾ ਮਿਲਿਆ। ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਹੈ ਕਿ Afsana Khan Sidhu ਨੂੰ ਆਪਣਾ ਭਰਾ ਮੰਨਦੀ ਸੀ ਤੇ ਹਰ ਸਾਲ ਰੱਖੜੀ ਵੀ ਬੰਨ੍ਹਿਆ ਕਰਦੀ ਸੀ। ਪਰ ਸਿੱਧੂ ਦੇ ਜਾਣ ਵਾਲਾ ਲਗਭਗ ਨਾ ਦੇ ਬਰੋਬਰ ਹੀ Afsana Khan Sidhu ਦੀ ਹਵੇਲੀ ਪਹੁੰਚੀ ਹੈ ਤੇ ਜਿਸ ਦੀ ਨਾਰਾਜ਼ਗੀ ਹੁਣ ਮਾਂ ਚਰਨ ਕੌਰ ਨੇ ਵੀ ਜ਼ਾਹਿਰ ਕਰੀ ਹੈ। ਸੋ ਬੀਤੇ ਕੁਝ ਦਿਨ ਪਹਿਲਾਂ ਸਿੱਧੂ ਦਾ ਪਰਿਵਾਰ ਨੇ ਜਨਮ ਦਿਨ ਮਨਾਇਆ ਸੀ ਤੇ ਤੀਸਰੀ ਬਰਸੀ, ਤੇ ਅਫਸਾਨਾ ਖਾਨ ਇਹਨਾਂ ਦੋਹੇ ਸਮਾਗਮਾਂ ਦੇ ਵਿੱਚ ਹਾਜ਼ਰ ਨਹੀਂ ਸੀ ਹੋਈ ਤੇ ਸੋਸ਼ਲ ਮੀਡੀਆ ਤੇ ਸਟੋਰੀ ਪਾ ਕੇ ਸਾਰ ਦਿੱਤਾ ਸੀ, ਜਿਸ ਤੋਂ ਪਰਿਵਾਰ ਦੇ ਨਾਲ ਨਾਲ ਚਾਹੁਣ ਵਾਲੇ ਵੀ ਅਫਸਾਨਾ ਤੋਂ ਕਾਫੀ ਜ਼ਿਆਦਾ ਨਾਰਾਜ਼ ਹੋਏ ਸੀ। ਤੇ ਅਫਸਾਨਾ ਨੂੰ ਲੈ ਕੇ ਹੁਣ ਮਾਂ ਚਰਨ ਕੌਰ ਨੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਸ਼ੇਅਰ ਕਰਦਿਆਂ ਲਿਖਿਆ ਹੈ ਕਿ ਸ਼ੁਭਦੀਪ ਦੇ ਜਿਉਂਦੇ ਜੀ ਬਹੁਤ ਸਾਰੇ ਇੰਡਸਟਰੀ ਦੇ ਸਿੰਗਰਾਂ ਨੇ ਉਸ ਨਾਲ ਰਿਸ਼ਤੇ ਕਾਇਮ ਕੀਤੇ, ਪਰ ਉਹਨਾਂ ਚੋਂ ਅੱਧ ਤੋਂ ਜ਼ਿਆਦਾ ਰਿਸ਼ਤੇ ਸਿਰਫ ਮਤਲਬ ਲਈ ਲੋਕਾਂ ਨੇ ਜੋੜੇ ਸੀ ਤੇ ਉਹਨਾਂ 'ਚੋਂ ਕੋਈ ਵੀ ਰਿਸ਼ਤਾ ਸਾਡੇ ਉਹਨਾਂ ਦਿਨਾਂ ਦੇ ਵਿੱਚ ਕੰਮ ਨਹੀਂ ਆਇਆ ਜਿਨ੍ਹਾਂ ਤੋਂ ਸਾਨੂੰ ਜ਼ਿਆਦਾ ਉਮੀਦ ਸੀ। ਪਰ ਹੁਣ ਕੋਈ ਵੀ ਸੁੱਖ ਦੁੱਖ ਤਿੱਥ ਤਿਉਹਾਰ ਅਸੀਂ ਉਹਨਾਂ ਦੇ ਨਾਲ ਹੀ ਵੰਡ ਕੇ ਮਨਾਵਾਂਗੇ ਜੋ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ। ਸੋ ਜੇਕਰ ਤੁਸੀਂ ਵੀ ਮਾਂ ਚਰਨ ਕੌਰ ਦੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।